ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਂਦੀ ਹਾਂ ਅੱਜ ਕੀ ਕਰਦੀ ਪਈ ਜਨਤਾ ਸਵੇਰੇ ਸਵੇਰੇ। ਉੱਧਰ ਗਏ ਚਲੇ ਨੇ ਦੂਸਰੀ ਸਾਈਡ। ਕੀ ਕੰਮ ਚੱਲ ਰਿਹਾ ਅੱਜ?
ਕਣਕ ਪਾ ਰਹੇ, ਕਣਕ।
ਅੱਜ ਅਸੀਂ ਭੜੋਲਾ ਨਹੀਂ, ਇਹ ਨਿੱਕੀ ਜਿਹੀ ਭੜੋਲੀ ਭਰ ਰਹੇ ਆ।
ਭੜੋਲੀ ਭਰਨੀ ਕਿਹੜਾ ਸੌਖੀ।
ਤੇ ਇਹ ਉੱਪਰ ਰੱਖਿਆ ਹੋਇਆ ਤੇ ਇਸ ਕਰਕੇ ਪੌੜੀਆਂ ਚੜ੍ਹ ਕੇ ਆ ਰਹੇ ਇੱਥੋਂ, ਤਾਂ ਥੋੜਾ ਜਿਹਾ ਔਖਾ ਹੈ। ਪਹਿਲਾਂ ਸਾਡੇ ਕੋਲ ਜਦੋਂ ਪਿੰਡ ਹੁੰਦੇ ਸੀ, ਉਦੋਂ ਦੋ ਭੜੋਲੇ ਹੁੰਦੇ ਸੀ, ਕਿਉਂਕਿ ਹੁਣ ਭੜੋਲਾ ਵੀ ਨਹੀਂ ਰਹਿ ਗਿਆ, ਭੜੋਲੀ ਰਹਿ ਗਈ, ਕਿਉਂਕਿ ਅਸੀਂ ਖਾਣ ਜੋਗੀ ਰੱਖੀ ਦੀ। ਚਾਰ ਪੰਜ, ਮੈਨੂੰ ਲੱਗਦਾ ਚਾਰ ਕੁ ਗੱਟੇ ਪੁਰਾਣੀ ਕਣਕ ਦੇ ਵੀ ਨਿਕਲ ਆਏ ਤੇ ਬਾਕੀ ਆ ਭਰ ਕੇ ਰੱਖ ਲਾਂਗੇ, ਸਾਨੂੰ ਮੁੱਕਣੀ ਨਹੀਂ, ਚਾਰ ਤਾਂ ਜੀ ਆ। ਬਾਕੀ ਉੱਥੇ ਤਾਂ ਜ਼ਿਆਦਾ ਰੱਖੀ ਦੀ ਸੀ ਕਿਉਂਕਿ ਉੱਥੇ ਮੱਝਾਂ ਵੀ ਰੱਖੀਆਂ ਸੀ, ਦਾਣਾ ਦੂਣਾ ਦਾ ਲਾਈਦਾ ਸੀ। ਹੁਣ ਤਾਂ ਸਿਰਫ ਆਪਦੇ ਵਾਸਤੇ ਹੀ ਹੁੰਦਾ ਇੰਨਾ ਕੁ, ਤੇ ਇਸ ਕਰਕੇ ਅੱਜ ਭਰ ਰਹੇ ਆ ਕਣਕ ਦਾ ਭੜੋਲਾ। ਤੇ ਇੱਧਰ ਬਾਕੀ ਜੋ ਵੀ ਪੁਰਾਣਾ ਮਟੀਰੀਅਲ ਸਾਰਾ ਰੂਮ ਐ ਹੀ ਭਰਿਆ ਪਿਆ। ਤੇ ਆ ਦੂਸਰੇ ਰੂਮ 'ਚ ਤੁਹਾਨੂੰ ਦਿਖਾਉਂਦੇ ਆ। ਇੱਧਰ ਵੀ ਬਸ ਪੇਟੀਆਂ, ਇੱਕ ਆਹ ਪੇਟੀ, ਇੱਕ ਉਹ ਪੇਟੀ ਤੇ ਇੱਕ ਆਹ ਪੇਟੀ। ਇਹ ਮੇਰਾ ਪੁਰਾਣਾ ਦਾਜ ਦਾ ਸਮਾਨ ਆ। ਆਹ ਪਹਿਲੀ ਮੇਰੀ ਅਲਮਾਰੀ ਹੁੰਦੀ ਸੀ ਦਾਜ ਦੀ ਇੱਕ, ਜਿਹਦੇ 'ਚ ਲਹਿੰਗੇ ਰੱਖੇ ਹੋਏ, ਲੱਕੜ ਦੀ ਤੇ ਇੱਕ ਲੋਹੇ ਦੀ ਆ, ਦੋ ਸੀ। ਲੱਕੜ ਦੀ ਤਾਂ ਅਜੇ ਤੱਕ ਵਧੀਆ, ਪਰ ਲੋਹੇ ਦੀ ਥੋੜੀ ਜਿਹੀ ਹੋ ਗਈ ਸੀ ਡੈਮੇਜ, ਫਿਰ ਉਹ ਇੱਥੇ ਰੱਖਤੀ, ਸਮਾਨ ਸਮੂਨ ਰੱਖ ਦਿੰਦੇ ਇਹਦੇ ਵਿੱਚ। ਤੇ ਬਾਕੀ ਇੱਕ ਦਿਨ ਆਪਾਂ ਕਮਰਾ ਵੀ ਕਰਨਾ ਸੈੱਟ। ਮੈਂ ਵੇਟ ਕਰਦੀ ਹਾਂ ਵੀ ਥੋੜੇ ਜਿਹੇ ਵਾਹਣ 'ਚ ਜਿਹੜਾ ਘੱਟਾ ਕੁੱਟਾ ਹੁੰਦਾ ਨਾ, ਜਿਵੇਂ ਇੱਧਰੋਂ ਕੰਮ ਨਿਬੜ ਜੇ ਵਾਹਣ ਦਾ, ਜਿਵੇਂ ਪਾਣੀ ਪੂਣੀ ਜਦੋਂ ਲੱਗਣ ਲੱਗ ਗਏ, ਜਾਂ ਕੋਸ਼ਿਸ਼ ਕਰੂੰਗੀ। ਵੈਸੇ ਹੁਣ ਮੀਂਹ ਪਿਆ ਹੋਇਆ ਜਾਂ ਘੱਟਾ ਵੈਸੇ ਵੀ ਨਹੀਂ ਉੱਡਦਾ, ਤੇ ਇਹਦੇ ਚੋਂ ਬਿਸਤਰੇ ਕੱਢ ਕੇ ਤੇ ਚੰਗੀ ਤਰ੍ਹਾਂ ਧੁੱਪ ਧੁੱਪ ਲਵਾ ਕੇ ਤੇ ਫੇਰ ਆ ਸੈਟਿੰਗ ਕਰਦੇ ਆ ਪੂਰੇ ਰੂਮ ਦੀ, ਕਿਉਂਕਿ ਇਹਦੇ ਵਿੱਚ ਨਾ ਇੱਕ ਪੇਟੀ ਰੱਖੀ ਹੋਈ ਆ ਵੀ ਆਪਣੇ ਜਿਹੜੇ ਪੈਲਸ 'ਚ ਵੇਟਰ ਆਉਂਦੇ ਆ ਉਹਨਾਂ ਦੇ, ਵੀ ਉਹਨਾਂ ਨੂੰ ਦਿੱਤੀ ਹੋਈ ਮੈਂ ਇੱਕ ਬਿਸਤਰੇ। ਮੈਂ ਕਿਹਾ ਚਲੋ ਸੌਂਦੇ ਸੌਂਦੇ ਇੱਥੇ ਆ ਕੇ ਚਲੋ ਵਿਚਾਰੇ, ਤੇ ਉਹ ਪਰਲੇ ਕਮਰੇ 'ਚ ਹੀ ਕੱਢ ਦਿੰਨੇ ਆ। ਤੇ ਇੱਧਰ ਵੇਖੋ, ਇੱਧਰ ਵੀ ਹੈਗਾ ਏਰੀਆ। ਤੇ ਉਹ ਆਪਣੇ ਰਹੇ ਰੂਮ ਸਾਹਮਣੇ। ਆਹ ਰੂਮ 'ਚ ਆਪਾਂ ਵੀਡੀਓ ਬਣਾਉਣੇ ਹੁੰਦੇ ਆ। ਤੇ ਆਹ ਦੇਖੋ ਕਿੰਨੇ ਸੋਹਣੇ ਟਰੀ ਲੱਗ ਰਿਹਾ ਸਵੇਰੇ ਸਵੇਰੇ, ਕੋਇਲਾਂ ਬੋਲ ਰਹੀਆਂ, ਬਹੁਤ ਹੀ ਵਧੀਆ ਮਾਹੌਲ ਆ। ਸੂਰਜ ਵੀ ਆ ਗਏ, ਸੂਰਿਆ ਦੇਵਤਾ ਵੀ। ਤੇ ਇੱਥੇ ਖੜੀਆਂ ਮਸ਼ੀਨਾਂ, ਉਹ ਸਾਹਿਬ ਜੀ ਵੀ ਆ ਗਏ। ਤੇ ਇੱਥੇ ਖੜੀਆਂ ਮਸ਼ੀਨਾਂ, ਇੱਕ ਆ ਖੜੀ। ਇੱਥੇ ਵੀ ਦੇਖੋ ਹਰਿਆਲੀ ਚੈੱਕ ਕਰੋ ਤੁਸੀਂ। ਤੇ ਦੂਸਰੀ ਮਸ਼ੀਨ ਵੀ ਇੱਧਰ ਖੜੀ ਹੋਈ ਆ। ਬੈਕ ਸਾਈਡ ਮਸ਼ੀਨਾਂ ਲਾਈਆਂ ਹੋਈਆਂ। ਡੇਜ਼ੀ ਵੀ ਆ ਗਈ, ਤੂੰ ਵੀ ਹੈਲਪ ਕਰਾਉਣੀ ਪਈ ਆ। ਇੱਕ ਆ ਮਸ਼ੀਨ ਖੜੀ ਹੋਈ ਆ। ਤੇ ਇੰਨਾ ਪੌੜੀਆਂ ਰਾਹੀਂ ਆ ਰਹੇ ਹਾਂ ਅਸੀਂ। ਤੇ ਆ ਵੇਖੋ, ਬਸ ਹੁਣ ਆਹ ਵਾਲੇ ਏਰੀਏ ਦੀ ਸਫਾਈ ਕਰਾਉਣੀ ਇੱਕ ਦਿਨ। ਮੰਜਿਆਂ ਦਾ ਵੇਖੋ ਕੀ ਹਾਲ। ਮੇਰਾ ਇਰਾਦਾ ਹੈ ਮੰਜੇ ਦੋਵੇਂ ਨਾ ਇਹਨਾਂ ਨੂੰ ਪੇਂਟ ਕਰਕੇ ਨਾ, ਸਾਰਾ ਵਾਣ ਵੂਣ ਉਧੇੜ ਕੇ, ਕੱਟ ਕੇ, ਪੇਂਟ ਕਰਕੇ ਤੇ ਇਹ ਉਣਾ ਕੇ ਰੱਖਦੇ। ਮੰਜੇ ਬਹੁਤ ਵਧੀਆ ਹੈ, ਬਸ ਅਣਗਹਿਲੀ ਕੀਤੀ ਹੋਈ ਆ, ਕਿਉਂਕਿ ਸਾਨੂੰ ਮੰਜਿਆਂ ਦੀ ਇੱਥੇ ਲੋੜ ਨਹੀਂ ਪੈਂਦੀ ਤੇ ਇਸੇ ਚੱਕਰ 'ਚ ਹੀ ਮੰਜੇ ਵੇਸਟ ਕੀਤੇ ਆ। ਪਰ ਮੇਰਾ ਇਰਾਦਾ ਹੈ ਵੀ ਇਹਨਾਂ ਦਾ ਜਿਵੇਂ ਬਾਕੀ ਮੰਜੇ ਉੱਥੇ ਮੈਂ ਲਾਤੇ ਨਾ ਉੱਪਰ ਬਾਲ, ਤੇ ਇੱਧਰ ਡੱਬੀਆਂ ਵੀ ਰੱਖੀਆਂ ਜਾ ਰਹੀਆਂ ਵਿੱਚ। How much?
ਕੀ ਉਹ ਫੜਾ ਦੇ ਬਾਹਰ ਜਣੀ।
ਤੇ ਵਿੱਚ ਅਸੀਂ ਤਰੇਕ ਦੇ ਪੱਤੇ, ਨਿੰਮ ਦੇ ਪੱਤੇ ਤੇ ਨਾਲ ਰੱਖਦੇ ਹੁੰਨੇ ਆ ਡੱਬੀਆਂ, ਕਿਉਂਕਿ ਅਸੀਂ ਉਹ ਦਵਾਈ ਨਹੀਂ ਪਾਉਂਦੇ, ਗੋਲੀਆਂ ਨਹੀਂ ਰੱਖਦੇ ਵਿੱਚ, ਤੇ ਸਾਡੀ ਕਦੇ ਵੀ ਕਣਕ ਨਹੀਂ ਲੱਗੀ, ਵਧੀਆ ਰਹਿੰਦੀ ਕਣਕ ਹਮੇਸ਼ਾ।
ਉਹ ਲੈ ਪੈਕਟ।
ਆਹ ਦੋਵੇਂ ਕਮਰੇ ਵੀ ਸਾਫ਼ ਕਰਨੇ ਆਪਾਂ ਕਿਸੇ ਦਿਨ।
ਲਿਆਓ ਬੱਚਾ 5 ਮਿੰਟ ਨੂੰ।
ਕਿੰਨੇ ਰਹਿ ਗਏ ਤੋੜੇ?
ਥੋੜੇ ਰਹਿ ਗਏ ਪੰਜ।
ਇੱਧਰ ਵੇਖੋ, ਸਾਡੀ ਫੋਰਸ ਆ ਗਈ। ਪਿੱਛੇ ਹੀ, ਪਿੱਛੇ ਹੀ ਰਹਿ ਗਈ ਫੋਰਸ, ਪਿੱਛੇ ਹੀ। ਇੱਧਰ ਸਿਰੇ ਲੱਗ।
ਲਿਆ ਇੱਧਰ।
ਅੱਜ ਖੁਸ਼ ਨੇ ਉੱਪਰ ਜਾ ਕੇ ਕਰਨਾ, ਮੈਂ ਥੱਕ ਗਿਆ।
ਸਾਰੇ ਲੱਗਣਾ। ਮੈਂ ਹੀ ਲਾਏ ਸਿਰੇ। ਚੱਲ ਚੱਲ।
ਲਿਆ ਓਏ।
ਕਿੰਨੇ ਰਹਿ ਗਏ ਉੱਥੇ? ਦੋ।
ਜੱਗਾ ਲੈ ਹੁਣ, ਲਿਆ ਫੜਾ।
ਨਾ ਡਿੱਗ।
ਫੜਾ।
ਫੜਾ। ਚਲੋ, ਚਲੋ, ਚਲੋ। ਦੱਬਣਾ ਨਹੀਂ ਚਾਹੀਦਾ ਝੋਟਾ।
ਸਿੱਧਾ ਫੜਾ ਦੇ ਨਾ।
ਚਲੋ ਜੀ, ਹੈਗੀ ਜਾਨ ਮੁੰਡੇ 'ਚ, ਐਡੀ ਵੀ ਨਹੀਂ ਗੱਲ ਹੈ ਨਾ।
ਅਰੇ
ਉਦੋਂ ਦਾ ਕਾਹਤੋਂ ਇੰਨਾ ਕੰਮ ਟਾਈਮ ਲਾਤਾ? ਮੈਂ ਬੜਾ ਚਿਰ ਵੇਟ ਕੀਤੀ, ਮੈਂ ਕਿਹਾ ਆ ਜਾਣਗੇ, ਆ ਜਾਣਗੇ।
ਉਹ ਟਾਈਮ ਭਰੋਲਾ ਭਰੋਲਾ ਪਹਿਲਾਂ ਸਾਫ਼ ਨਹੀਂ ਕਰਨ ਦਾ ਇਰਾਦਾ ਮੁੜ ਕੇ। ਮੈਂ ਆਖੀ ਵਿੱਚ ਨਾ ਤੂੜੀ ਜੀ ਰਹਿ ਗਈ ਪੁਰਾਣੀ, ਨਿਕਲਦੀ ਨਹੀਂ, ਹੱਥ ਨਹੀਂ ਨਾ ਪੈਂਦੇ ਨੇ।
ਸਾਫ਼ ਵੀ ਅੱਜ ਹੀ ਕੀਤਾ। ਆਹ ਕੱਢੀ ਪੁਰਾਣੀ ਪੁਰਾਣੀ ਕਣਕ ਆ। ਦੋ ਤੋੜੇ ਆਪਾਂ ਪਿਆ ਲਏ ਸੀਗੇ,
ਵਾਧੂ ਪੁਰਾਣੀ।
ਆਪਾਂ ਨੂੰ ਮੁੱਕਣੀ ਨਹੀਂ ਹਲੇ।
2 ਮਹੀਨਿਆਂ ਦਾ ਆਪਣੇ ਕੋਲ ਰਾਸ਼ਨ ਵੈਸੇ ਪਿਆ।
ਅਸੀਂ ਜੰਗ ਦੇ ਡਰ ਤੋਂ ਅਸੀਂ ਦੋ ਤੋੜੇ ਪਿਆ ਕੇ ਰੱਖ ਲਏ ਸੀਗੇ। ਇੱਕ ਮੰਮੀ ਨੂੰ ਦੇ ਆਏ, ਹੁਣ ਇੱਕ ਅਸੀਂ ਰੱਖ ਲਿਆ।
ਲਿਆਓ ਵੀ ਹਾਏ।
ਏ ਕਿਆ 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 ਦੱਬਣਾ ਨਹੀਂ,
ਏਦਾਂ ਨਹੀਂ ਜਾਂਦਾ।
ਬੇਇੱਜ਼ਤੀ ਹੋ ਜਾਣੀ ਨਹੀਂ ਤੇ ਮੇਰੀ।
ਖੁਰਾਕਾਂ ਵਧੀਆ ਖੁਰਾਕਾਂ।
ਲਿਆ।
ਐ ਕਹਿਣਾ ਮਾਂ ਨੇ ਖੁਰਾਕਾਂ ਖਵਾਈਆਂ, ਮੇਰੀ ਵੀ ਥੋੜੀ ਸਿਫਤ ਹੋ ਜੂਗੀ।
ਉਹ ਝੋਟਾ ਦੂਜਾ ਵੀ ਆ ਗਿਆ।
ਇਹ ਤਾਂ ਝੋਟਾ ਤਗੜਾ ਹੈ ਤੇ ਇਹਦੇ ਲਈ ਤਾਂ ਇੰਨਾ ਕੁ ਕੁਛ ਵੀ ਨਹੀਂਗਾ।
ਇੱਕ ਰਹਿ ਗਿਆ ਹੁਣ ਦੋ।
ਇਹ ਤਾਂ ਨਿੱਕਾ ਜਿਹਾ ਕਾਕਾ ਸਮਝ ਕੇ ਚੁੱਕੀ ਲਿਆਉਂਦਾ।
ਤੂੰ ਤਾਂ ਨਾ ਦੂਜਾ ਏ, ਇੱਕ ਰਹਿ, ਦੋ ਰਹਿ ਗਏ।
ਦੋ ਹੀ ਰਹਿ ਗਏ।
ਇਹ ਦੋ ਦੋ ਹੀ ਕਹੀ ਜਾਂਦਾ, ਪਹਿਲਾਂ ਵੀ ਦੋ ਤੇ ਹੁਣ ਲੈ ਕੇ ਆਇਆ, ਹੁਣ ਵੀ ਦੋ।
ਲਿਆ ਫੜਾ ਤੇਰੀ। ਲੈ ਦੱਸ ਹੋਈ ਖੋਤੀ।
ਖੁਸ਼ ਤਾਂ ਬਸ ਜਾ ਕੇ ਡਿੱਗੂਗਾ ਮੰਜੇ ਤੇ ਕਰਿਆ।
ਸੌਣ ਨੂੰ ਇੱਥੇ ਸੌਂ ਸਕਦੇ।
ਲਿਆ। ਇੱਕ ਰਹਿ ਗਿਆ, ਦੋ।
ਖੁਸ਼ ਆ ਜਿਹੜਾ ਤੋੜਾ ਨਿਕਲਾ ਤੂੰ ਕਿ ਡੈਡੀ ਇਹ ਮੈਂ ਰੀੜੀ 'ਚ ਰੱਖਣਾ।
ਪਤਾ ਨਹੀਂ ਕਿਹਦੇ ਚ
ਰੀੜੀ ਦੇ ਨਾਲ ਪਤਾ ਹੀ ਨਹੀਂ ਹੋਣਾ ਕੀ ਹੁੰਦੀ।
ਰੀੜੀ ਦਾ ਪਤਾ ਹੀ ਤੈਨੂੰ?
ਕੀ ਹੁੰਦੇ?
ਅਸੀਂ ਜਦੋਂ ਕੰਮ ਕਰਾਉਂਦੇ ਹੁੰਦੇ ਸੀ, ਰੀੜੀ ਲੈਂਦੇ ਹੁੰਦੇ ਸੀਗੇ ਅਸੀਂ ਨਿੱਕੇ ਹੁੰਦੇ ਪੜੋਲਾ।
ਰੀੜੀ ਹੁੰਦੀ ਕਣਕ ਲਈ ਦੀ
ਆਈਸਕ੍ਰੀਮ ਵਾਸਤੇ।
ਹਾਂ ਹਾਂ
ਮੈਨੂੰ ਦੱਸਿਆ ਸੀਗਾ ਜਤਿੰਦਰ ਮੈਮ ਨੇ,
ਕੁਲਫੀਆਂ ਵਾਸਤੇ।
ਹਾਂ
ਕਹਿੰਦੇ ਸਾਡੇ ਤੇ ਭੜੋਲਾ ਪਿਆ ਹੁੰਦਾ ਸੀਗਾ, ਆਈਸਕ੍ਰੀਮ ਵਾਲਾ ਆਇਆ, ਅਸੀਂ ਅੱਧਾ ਤੋੜਾ ਛਕਾਤਾ ਤੇ ਦੋ ਆਈਸਕ੍ਰੀਮਾਂ ਲਈਆਂ।
ਹੂੰ।
ਉਹ ਕਹਿੰਦੇ ਸਾਨੂੰ ਪਤਾ ਨਹੀਂ ਹੁੰਦਾ ਸੀਗਾ।
ਉਦੋਂ ਕਣਕ ਰੱਖਦੇ ਆ ਤੇ ਕਣਕ ਤਾਂ ਮਤਲਬ ਇੰਨੀ ਕੁ ਕਣਕ ਤਾਂ ਵੱਧ ਜਾਂਦੀ ਹੁੰਦੀ ਸੀ ਜਿਹੜੀ ਹੁਣ ਆਪਾਂ ਰੱਖਦੇ ਆ। ਉਹਨਾਂ ਟਾਈਮਾਂ 'ਚ ਤਾਂ ਤੇਰੇ ਡੈਡੀ ਨੂੰ ਪੁੱਛ, ਆਪਣੇ ਪਿੰਡ ਵੀ ਦੋ ਭੜੋਲੇ ਹੁੰਦੇ ਸੀ ਹਨਾ।
ਹੂੰ।
ਇੱਕ ਕਿੱਲੇ ਦੀ ਕਣਕ ਆਪਣੀ ਘਰੇ ਰਹਿੰਦੀ ਪੂਰੇ ਦੀ,
ਹਾਂ, ਤੇ ਕਿੱਲੇ ਦੀ ਆਪਣੀ ਵੰਡੀ ਜਾਂਦੀ ਹੁੰਦੀ ਸੀ ਆ ਜਿਹੜੇ ਆ ਗਏ ਨਿੱਕੇ ਮੋਟੇ ਹਨਾ।
ਤੇ ਕਿੱਲੇ ਦੀ ਸਾਰੀ ਰੱਖੀ ਜਾਂਦੀ ਸੀ, ਘਰੇ ਰੱਖ ਕੇ ਤੇ ਵੰਡੀ ਵੁੰਡੀ ਜਾਂਦੀ ਸੀ।
ਹਾਂ, ਕੁਛ ਵੰਡੀ ਜਾਂਦੀ ਹੁੰਦੀ ਸੀ ਹਾਂ।
ਕਿੰਨੇ ਰਹਿ ਗਈਆਂ?
ਉਦੋਂ ਖੁੱਲੇ ਖਾਤੇ ਹੁੰਦੇ ਸੀ।
ਇੱਕ।
20-25 ਕਿਲੋ ਦੇ ਘਰੇ ਰੱਖੀ ਦੀ।
ਆ ਨਹੀਂ ਦੱਬਦਾ ਝੋਟਾ, ਝੋਟਾ ਆ ਗਿਆ ਸਾਡਾ ਝੋਟਾ।
ਕਿੰਨੇ ਰਹਿ ਗਈਆਂ? ਇੱਕ ਇੱਕ
ਕਿੰਨੇ ਰਹਿੰਦੇ ਓਏ?
ਇੱਕ।
ਲੈ ਆ।
ਸ਼ੁਕਰ ਇਹਨੇ ਇੱਕ ਆਖਿਆ, ਨਹੀਂ ਤਾਂ ਦੋ ਦੋ ਦੋ। ਇਹ ਜਿਵੇਂ ਉਹ ਇੱਕ ਗੱਲ ਨਹੀਂ ਸੁਣਾਉਂਦੇ ਹੁੰਦੇ ਵੀ ਮੰਮੀ ਸੁਣਾਉਂਦੀ ਹੁੰਦੀ ਸੀ ਵੀ ਕਿਸੇ ਦਾ ਜਵਾਈ ਗਿਆ ਸਹੁਰੇ ਆਪਦੇ ਤੇ ਉਹਨੂੰ ਦੋ ਨਹੀਂ ਆਖਣਾ ਉਹਨਾਂ ਉਹ ਤੇ ਇੱਤ ਇੱਤ ਆਂਦਾ ਹੁੰਦਾ ਸੀ। ਤੇ ਉਹ ਨਾ ਰੋਟੀਆਂ ਵਾਹਵਾ ਖਾ ਲੈਂਦਾ ਹੁੰਦਾ ਸੀ ਤੇ ਉਹਨੂੰ ਰੋਟੀ ਫੜਾਉਣ ਲੱਗੇ ਤੇ ਜਦੋਂ ਉਹਨੂੰ ਪੁੱਛਣਾ ਵੀ ਰੱਖ ਦਈਏ ਦੋ, ਉਹਨੇ ਆਖਣਾ ਨਹੀਂ, ਉਹਨੇ ਆਖਣਾ ਇੱਤ ਇੱਤ, ਵੀ ਰੋਟੀਆਂ ਵਾਹਵਾ ਖਾਂਦਾ ਸੀ ਤੇ ਗੇੜੇ ਵਾਲਾ ਅੱਗੇ ਵਾਹਵਾ ਉਹਨਾਂ ਨੇ ਲਾ ਲਈ ਜੁੱਤੀ। ਉਹ ਆਂਦੇ ਜੇ ਤੈਨੂੰ ਇੰਨੀਆਂ ਖਾਣੀਆਂ ਤੇ ਤੁਹਾਡੇ ਗੇੜੇ ਕਿਉਂ ਲਵਾਉਣਾ? ਪਤਾ ਨਹੀਂ ਵੀ ਵੈਸੇ ਹੀ ਗੱਲ ਬਣਾ ਲਈ ਕਿਸੇ ਨੇ ਕਿ
ਲਿਆ ਵੀ।
ਸੱਚੀ ਗੱਲ।
ਸੱਚੀ ਥੋੜ੍ਹਾ ਨਾ ਹੋਊਗੀ।
ਪਹਿਲੇ ਜ਼ਮਾਨਿਆਂ 'ਚ ਚੱਲ ਜਾਂਦਾ ਸੀ ਕੰਮ, ਪਹਿਲੇ ਸਹੁਰੇ ਚੱਲ ਹੀ ਜਾਂਦੇ ਹੁੰਦੇ ਸੀ ਐਵੇਂ।
ਲਿਆ।
ਹੁਣ ਤਾਂ ਲੋਕੀ ਗੁੱਸਾ ਬੜੀ ਛੇਤੀ ਕਰਦੇ ਨਾ।
ਆਉ ਬੋਲ।
ਹੂੰ।
ਦੋਵੇਂ ਕਰ।
ਉਦੋਂ ਤਾਂ ਇੰਨਾ ਕੁਛ ਹੁੰਦਾ ਹੁੰਦਾ ਸੀਗਾ ਤੇ ਮਤਲਬ ਜਦੋਂ ਪ੍ਰਾਹੁਣੇ ਨੇ ਆਉਣਾ ਤੇ ਲਾਣੇ ਮੰਜੇ ਤੇ ਬਿਸਤਰਾ ਵਿਛਾ ਦੇਣਾ ਵਿੱਚ, ਪ੍ਰਾਹੁਣੇ ਨੇ ਵਿੱਚ ਡਿੱਗ ਪੈਣਾ।
ਜਿਹੋ ਜਿਹੇ ਕੰਮ ਆ ਤੇ ਉਹੋ ਜਿਹੇ ਭੜੋਲੇ ਰਹਿ ਗਏ।
ਉਹੀ ਤੇ ਗੱਲ ਆ। ਹੁਣ ਬੰਦਾ ਖਾਂਦਾ ਮਸਾਂ ਤਿੰਨ ਚਾਰ ਫੁਲਕੇ।
ਤੁਹਾਡਾ ਚਾਰਾ ਵੀ ਲਿਆਇਆ ਮੰਮੀ ਮੈਂ।
ਹੈਂ?
ਇੱਧਰ ਤੁਹਾਡਾ ਚਾਰਾ ਵੀ ਆਇਆ।
ਹੂੰ, ਕਿਹੜਾ? ਮੈਂ ਖਾਣੀ ਆ?
ਤੇ ਹੋਰ।
ਮੈਂ ਜਾਨਵਰਾਂ ਦੀ ਕੌਮ ਚੋਂ ਨੀ ਗੀ।
ਐ ਕਰੀਏ ਬੈਠੇ ਆ।
ਲਿਆ ਏ।
ਛਿੱਤਰ ਖਾਣੇ ਤੂੰ ਮੇਰੇ ਤੋਂ।
ਲਿਆਵਾਂਗੇ, ਇਹ ਲਿਆਏਗਾ ਤਾਈਓ ਲਿਆਉ।
ਮੈਂ ਲਾ ਭੜੋਲਾ ਨੀ ਭਰਨਾ।
ਇਹ ਆ ਨੀਵੀਂ ਲੱਗਦੀ ਨਾ ਛੱਤ ਆ ਆਪਣੀ ਛੱਤ ਨਾਲੋਂ, ਉਸ ਨਾਲੋਂ ਹਨਾ।
ਤੇ ਨੀਵੀਂ ਆ।
ਇਹ ਨੀਵੀਂ ਆ, ਇੱਥੇ ਮਜ਼ਾ ਜਿਹਾ ਆਉਂਦਾ। ਐ ਲੱਗਦਾ ਜਿਵੇਂ ਥੱਲੜੇ ਫਲੋਰ ਤੇ ਹੁੰਨੇ ਆਪਾਂ ਜੇ।
ਉਹ ਥੋੜੀ ਜਿਹੀ
ਇੱਥੇ ਮਾਹੌਲ ਕਿੰਨਾ
ਇਹ ਕੁਛ ਹੈ ਕੰਮ ਕਰ।
ਆਓ ਫਿਰ ਸਾਰੇ ਸਫਾਈ ਕੀਤੀ ਉਹਨੇ ਮੈਂ।
ਐਂਡ ਲੱਗਦਾ ਨਾ।
ਕੁਛ ਆ ਤੋੜੇ ਜਿਹੜੇ ਆਪਣੇ ਉਹ ਵੱਖਰੇ ਕਰ ਲਾ।
ਹਾਂ।
ਦੋ ਤੋੜੇ ਲਿਆਂਦੇ ਸੀ ਮੈਂ ਆਪਣੇ।
ਮੋੜਦੇ ਆਪਾਂ।
ਹੋਰ ਦੇ ਦੇਣੇ ਆਪਾਂ ਕਰਨ ਦੇਣੇ
ਤੋੜੇ ਉਹ ਕਹਿੰਦਾ ਕੁਛ ਨਹੀਂ ਹੁੰਦਾ, ਰੱਖ ਲਿਓ।
ਕੌਣ ਦਾ?
ਪੁੱਛਿਆ ਸੀ ਸਾਬੇ ਨੂੰ, ਮੈਂ ਕਿਹਾ ਮੋੜਨੇ ਆ? ਇਹ ਉਹਦੇ ਘਰ ਵਾਲੇ ਹੀ ਆ, ਮੰਡੀ ਵਾਲੇ ਤਾਂ ਨਹੀਂ ਗੇ।
ਆਹੋ, ਪਰ ਆਪਣੇ ਕੋਲ ਤੋੜੇ ਹੈਗੇ ਆ ਜੀ।
ਹੂੰ।
ਛੇ ਸੱਤ ਆਪਣੇ ਆਪ ਦੇ ਹੈਗੇ।
ਜੇ ਉਹਨੂੰ ਲੋੜ ਹੋਈ ਤੇ ਮੋੜ ਦੇ, ਨਾ ਲੋੜ ਹੋਈ ਤੇ ਰੱਖ ਲਿਓ।
ਖਰਾ ਕਰ ਇਧਰ ਆ, ਕੁਛ ਝਾੜ ਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਤੇ ਫਿਰ ਤੈਅ ਲਾ ਲਾ।
ਹਾਂ।
ਫਿਰ ਕੱਲ ਨੂੰ ਮੋੜਨੇ ਕੰਮ ਦੇਣਗੇ ਆਪਾਂ ਨੂੰ।
ਚਲੋ ਚਲੋ।
ਬਸ ਤੂੰ ਬਾਈ ਧੋ ਨਾ ਲਈਏ।
ਤੇ ਆਹ ਤੂੜੀ ਅਸੀਂ ਭੜੋਲਿਆਂ ਦੇ ਥੱਲੇ ਪਾਉਂਦੇ ਹੁੰਦੇ ਵੀ ਥੱਲੇ ਸਲਾਬ ਨਾ ਚੜੇ। ਉਹ ਕਿੰਨੇ ਚਿਰ ਬਾਅਦ ਕੜੁੱਕੇ ਦੀ ਨੀ।
ਆਹੋ।
ਆਹ ਰਿਆ ਕੜੁੱਕਾ।
ਖੁਸ਼
ਅਸੀਂ ਪੰਜਵੀਂ ਤੱਕ ਕੜੁੱਕੇ ਤੇ ਜਾਂਦੇ ਰਹੇ ਸਕੂਲ, ਪਤਾ ਤੈਨੂੰ ਖੁਸ਼?
ਝਾੜ ਫਿਰ ਤੋੜੇ ਝਾੜ ਕੇ ਇੱਕ ਇੱਕ ਪਾ ਲਾ, ਤੈਅ ਕਰ।
ਮੈਂ ਤੀਜੀ ਤੱਕ।
ਤੇ ਜਦੋਂ ਕੜੁੱਕਾ ਖਰਾਬ ਹੋ ਜਾਂਦਾ ਸੀ, ਰਾਹ 'ਚ ਅਸੀਂ ਡਿਕਰੀ ਖਾਨਾ ਖੇਡਣ ਲੱਗ ਪੈਂਦੇ ਹੁੰਦੇ ਸੀ, ਤੁਰੇ ਤੁਰੇ ਜਾਂਦੇ।
ਬਾਹਰ ਧਰ ਦੇ। ਸਾਰੇ ਲੈ ਜਾ ਵੀ ਲੈ ਜਾ।
ਹੂੰ, ਮੈਂ ਵੀ ਗਿਆ ਤੀਜੀ ਤੱਕ ਤਾਂ ਘੜੂਕੇ ਤੇ।
ਹੂੰ।
ਜੀ ਤੁਰਾ ਜਾਂਦਾ ਹੁੰਦਾ ਹਾਂ।
ਜੀਤੂ ਨਾਲ।
ਜੀ ਤੂੰ ਇਹ ਕੋਈ ਸਾਲ ਪੜ ਜਾਣਾ।
ਜਾਂਦਾ ਤਾਂ ਹੁੰਦਾ ਹਾਂ ਜਦੋਂ ਜੀਐਨ ਪੜ੍ਹਦੀ ਹੁੰਦੀ, ਮੈਂ ਹੁੰਦਲ ਪੜ੍ਹਦਾ ਹੁੰਦਾ।
ਤੇ ਉਹ ਤੂੰ ਇਧਰੋਂ ਜਾਂਦਾ ਸੀ, ਉਹ ਉਧਰੋਂ ਆਉਂਦੀ ਸੀ।
ਨਾ ਨਾ, ਮਤਲਬ ਕਿ ਜਦੋਂ ਉੱਥੇ ਰਹਿੰਦਾ ਹੁੰਦਾ ਹਾਂ।
ਉਹ ਕਿਤੇ ਉਧਰੋਂ ਆ ਜਾਂਦਾ ਹੋਵੇਗਾ।
ਨਹੀਂ।
ਚਲੋ YouTube family, ਹੁਣ ਇੱਥੇ ਹੀ ਕਰਦੇ ਆ ਵਲੌਗ the and. ਅੱਜ ਅਸੀਂ ਇੰਨਾ ਹੀ ਬਣਾਉਣਾ ਸੀ ਇੱਥੇ ਵੀ ਕੀ ਕਾਰੋਬਾਰ ਚੱਲ ਰਿਹਾ ਹੈ।
ਓ।
ਕਿੰਦਾ ਜ਼ੋਰ ਲੱਗਾ ਅੱਜ ਜ਼ਿਆਦਾ?
ਕੀ ਲੱਫੇ ਨਾ ਖਾ ਲਈ ਮੇਰੇ ਤੋਂ, ਮੂਰਖ ਜਿਹਾ।
ਹਾਏ, ਡੇਜ਼ੀ ਸੀਮਿੰਟ ਖਾਈ ਜਾਂਦੀ ਆ।
ਓਏ।
ਮਰੇਗੀ ਫਿਰ, ਮਰੇਗੀ। ਨਾ ਮਾਰ ਵੇ ਨਾ।
ਲਿਆ ਓਏ।
ਬੁੱਲ ਮਾਰਦਾ ਤੇਰੇ ਉੱਤੇ।
ਨਾ ਮਾਰੀ ਨਾ। ਦਾਬਾ ਮਾਰੀਦਾ ਹੁੰਦਾ।
ਹੁਣ ਖਾ ਲਈ।
ਦਾਬਾ ਮਾਰੀਦਾ ਹੁੰਦਾ, ਐਵੇਂ ਨਹੀਂ ਮਾਰੀਦਾ।
ਕੱਢ ਬਾਹਰ, ਕੱਢ ਬਾਹਰ, ਹਟ।
ਉਧਰ ਵੇਖੋ ਕੀ ਬਣਿਆ ਪਿਆ ਪਿੱਛੇ।
ਇਹਦੇ ਤੇ ਧੁੱਪ ਹੋ ਗਈ ਆ, ਇੱਥੇ ਪਰਦਾ ਲਵਾਈਏ।
ਆ ਨਿਖਰ ਜੂ ਤੇਰੀ ਮਾਂ। ਬਨੈਣ ਦਾ ਕੀ ਹਾਲ ਕਰਤਾ ਈ।
ਫੇਰ ਖਾਣ ਲੱਗ ਪਈ।
ਚੱਲ ਵੀ।
ਇਹ ਕੀ ਕਰੀ ਜਾਂਦਾ ਹੈ?
ਇਹ ਤਾਂ ਜੁੱਤੀਆਂ ਖਾਣ ਦਾ ਮੂਡ ਆ ਹੁਣ, ਜਿਹੜੀ ਗੱਲ ਆ।
ਇਹ ਕੰਮ ਕਰਕੇ ਬਾਅਦ ਚ ਸਾਰਾ ਕੜਮ ਕਰਦਾ ਹੁੰਦਾ।
ਹਾਂ, ਕੀਤਾ ਕੁਛ ਨਹੀਂ, ਖਾਇਆ ਪੀਆ ਕੁਛ ਨਹੀਂ
ਆਦੀ ਲੱਗਾ
ਨਹੀਂ।
ਤੇ
ਗਲਾਸ ਤੋੜਾ ਬਾਹਰ
ਕੀ ਜੁੱਤੀਆਂ ਹੋਰ।
ਕਰਦੇ ਦੇ ਮੈਂ ਬੱਚਾ ਕਰਾਂ।
ਹੁਣ ਉੱਧਰ ਚਲਾ ਗਿਆ, ਕਹਿੰਦਾ ਵਾ ਉੱਧਰ। ਅੱਗੇ ਮੈਨੂੰ ਤੂੜੀ ਨਾਲ ਭਰ ਦਿੱਤਾ ਹੈ।
ਇਹਦਾ
ਓਏ ਹੇ, ਤੁਸੀਂ ਰਹਿੰਦੀ ਖੁੰਦੀ ਕਸਰ ਪੂਰੀ ਕਰ ਦੋ।
ਗਾਇਸ, ਦੋ ਕੰਬਾਈਨਾਂ ਲੈ ਲਈਆਂ।
ਤੇ ਹੋਰ ਕੰਬਾਈਨਾਂ ਤਾਂ ਵੇਖੋ ਸਾਡੀਆਂ, ਅਸੀਂ ਬੰਨ ਬੁੰਨ ਕੇ ਲਾਖਤੀਆਂ, ਰੱਖਤੀਆਂ ਨਹੀਂ, ਖੜੀਆਂ ਕਰਤੀਆਂ।
ਚਲੋ ਓਏ, ਆ ਇੱਕ ਤੋੜੇ ਹੀ ਪਾ ਲਾ ਨਾ ਫੜ। ਇੱਕ ਤੋੜੇ ਪਾ ਲਾ, ਸਾਰੇ ਤੋੜੇ।
ਵੇਲੋ ਡੇਜ਼ੀ ਵੀ ਆਪਣੇ ਨਾਲ ਹੈਲਪ ਕਰਾਉਣ ਆਈ ਆ।
ਉਹ ਖਾਣਾ ਹੀ ਕੋਈ ਖਾਣੀਆਂ ਜੁੱਤੀਆਂ।
ਇਹ ਦੂਜੇ ਰੋ ਨਹੀਂ ਤਾਂ ਸਹੀ ਆਇਆ ਇੱਕ ਇੱਕ।
ਆ ਉਹਨੇ ਕਰਤੇ ਭਾਊ ਨੇ।
ਚਲ ਆ ਵੀ ਠੀਕ ਆ। ਇਹ ਮੇਰਾ ਤਾਂ ਪਾਣੀ ਚ ਕੱਢਾਂਗੇ ਮੜੇ।
ਤੇ ਮੇਰੇ ਨਾਲ ਆ ਕਿੱਦਣ ਪੇਟੀਆਂ ਦਾ ਕਮਰਾ ਸਾਫ਼ ਕਰਾਉਣਾ ਬੱਚਿਓ?
ਕਿਸੇ ਦਿਨ ਨਹੀਂ।
ਅੱਜ ਹੀ?
ਆਹੋ, ਮਰਨਾ ਅੱਜ।
ਤੇ ਹੋਰ ਅਜੇ ਠੰਡਾ ਹੀ ਆ।
ਓਏ, ਪ੍ਰੈਸ਼ਰ ਮੰਗਾਓ, ਅੱਜ ਸੰਤ ਹੋਈਏ ਸਾਰੇ।
ਆਹ ਵੇ ਕੀ ਬਣਿਆ ਉਧਰ।
ਕੀ ਹੋਇਆ?
ਚੱਲ ਉਹਨਾਂ ਦਾ ਕੰਮ ਨਹੀਂ ਕਰਦੇ।
ਉਹ ਤਾਂ ਐ ਜਿਵੇਂ ਕੁੱਟਿਆ ਹੁੰਦਾ।
ਉਹਨੇ ਤੋੜੇ ਮੈਂ ਲਿਆਇਆ, ਮੈਂ ਤਾਂ ਨਿਬੜਿਆ ਨਹੀਂ।
ਲੈ, ਕਿਉਂ ਨੇ ਤੋੜੇ ਲੈ?
ਪੁੱਛੀ ਇਹਨੂੰ।
ਗੱਲਾਂ ਨਹੀਂ, ਦੋ ਗੇੜੇ ਲਾਏ ਤੁਸੀਂ।
ਤਿੰਨ ਲਿਆਂਦੇ ਮੈਂ।
ਹੱਥ ਤਿੰਨ ਮੈਂ ਕਿੰਨੇ ਲਿਆਂਦੇ? ਤੇ ਮੈਂ ਚਾਰ ਲਿਆਂਦੇ ਆ, ਮੇਰਾ ਵੇਖ ਲਾ ਪਿੱਛੋਂ।
ਘੱਟੋ ਘੱਟ
ਲਿਆ।
ਅੱਠ ਲਿਆਂਦੇ ਮੈਂ। ਉਹਨੇ ਹੀ ਲੈ ਲਿਆਂਦੇ।
ਤਿੰਨ ਮੈਂ ਲਿਆਂਦੇ, ਕੋਈ ਤੂੰ ਕਿੰਨੇ ਲਿਆਂਦੇ? ਚਾਰ, ਸੱਤ,
ਹਾਂ, ਤੇ ਕਿੰਨੇ ਤੋੜੇ ਸੀ?
ਅੱਠ ਰਹਿ ਗਏ ਮਗਰ।
ਅੱਠ ਮੈਂ ਲਿਆਂਦੇ।
ਲਿਆਉਣੇ ਮੁੰਡਾ ਕੋਲ।
ਚਲੋ ਬਈ ਹੁਣ ਚੱਲੀਏ ਘਰੇ ਤੇ ਖਾਈਏ ਅੰਨ ਪਾਣੀ।
ਬਹੁਤ ਵੱਡਾ ਭਰ ਗਿਆ।
ਹੈਂ,
ਰੋਟੀ ਪਕਾਓ ਜਾ ਕੇ ਰੋਟੀ। ਛਿੱਤਰ ਛਿੱਤਰ ਖਾ ਕੇ ਆ, ਛਿੱਤਰ ਛਿੱਤਰ ਖਾ ਕੇ ਫਿਰ ਮੇਰੇ ਕੋ ਆ ਗਏ।
ਅੱਜ ਤਾਂ ਵੱਧ ਹੀ ਰੋਟੀਆਂ ਖਾਧੀਆਂ ਜਾਣੀਆਂ। ਰੋਟੀਆਂ ਦੀ ਗੱਲ ਤੋਂ ਯਾਦ ਆਇਆ, ਆਪਾਂ ਅੱਗੇ ਗੱਲਾਂ ਕਰਦੇ ਪਏ ਸੀ ਵੀ ਅੱਗੇ ਕਣਕ ਵੱਧ ਕਿਉਂ ਰੱਖੀ ਦੀ ਸੀ, ਵੀ ਉਦੋਂ ਕਰਦੇ ਹੀ ਖੇਤਾਂ ਦਾ ਕੰਮ, ਭੁੱਖ ਲੱਗਦੀ ਸੀ ਜ਼ਿਆਦਾ। ਸਵੇਰੇ ਵੀ ਲੰਗਰ ਪਾਣੀ ਚੱਲਣਾ, ਫਿਰ ਦੁਪਹਿਰੇ ਵੀ ਓਨਾ ਹੀ ਖੁੱਲਣਾ ਤੇ ਰਾਤ ਨੂੰ ਵੀ ਖੁੱਲਾ ਖਾਤਾ ਹੁੰਦਾ ਸੀ। ਹੁਣ ਤੇ ਡੈਡੀ ਸੁੱਖ ਨਾਲ ਜਿੰਨੀ ਹੁਣ ਤਿੰਨਾਂ ਟਾਈਮ ਦੋਵਾਂ ਡੰਗ ਟਾਈਮਾਂ 'ਚ ਖਾਂਦੇ, ਉਨੀ ਇੱਕ ਟਾਈਮ 'ਚ ਖਾ ਲੈਂਦੇ ਸੀ।
ਉਹ ਡੈਡੀ ਵੀ ਰੋਟੀ ਜ਼ਿਆਦਾ ਖਾਂਦੇ ਹੁੰਦੇ ਸੀ ਨਾ।
ਕੀ ਧੱਕਾ ਲਾਉਣਾ ਪਿਆ?
ਉਹਦੇ ਵਿੱਚ ਦੋਵੇਂ ਲੱਤਾਂ ਚੱਕਦੀਆਂ।
ਇਹ ਵੀ ਬੜੇ ਪੰਗੇ ਲੈਂਦਾ। ਤੇ ਆ ਬੈਕ ਸਾਈਡ ਰੋੜੇ ਰਾੜੇ ਸਾਰੇ, ਇਹਨੂੰ ਇਗਨੋਰ ਕਰਿਓ। ਤੇ ਹੁਣ ਚੱਲਦੇ ਥੱਲੇ। ਆ ਥੋੜੀਆਂ ਜਿਹੀਆਂ ਪੌੜੀਆਂ ਹਾਨੀਕਾਰਕ ਆ, ਮੈਨੂੰ ਇੱਥੇ ਬਹੁਤ ਡਰ ਲੱਗਦਾ ਆਉਣ ਲੱਗਿਆ। ਚਲੋ YouTube family, ਇੱਥੇ ਹੀ ਕਰਦੇ ਆ ਆਪਾਂ ਵਲੌਗ the and ਤੇ ਮਿਲਦੇ ਆ ਨੈਕਸਟ ਵਲੌਗ ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, bye bye. Oh my bad luck.